ਹਾਂਜੀ ਗਾਇਸ, ਕੀ ਹਾਲ ਚਾਲ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਦਾ ਬਲੌਗ ਆਪਣਾ ਘਰ ਦਾ ਹੀ ਹੋਵੇਗਾ। ਅੱਜ ਮੈਂ ਘਰੇ ਹੀ ਆ ਜੇ ਰਾਤੀ ਗਏ ਸੀ ਕੰਮ ਤੇ, ਤੇ ਹੁਣੇ ਹੁਣ ਸੁੱਤਾ ਉੱਠਿਆ ਆ ਤੇ ਨੂਰ ਮੇਰੇ ਕੋਲ ਆ। ਦੇਖੋ ਮੇਰੀ ਬੁੱਕਰੀ ਬੁੱਕਰੀ ਬੁੱਕਰੀ। ਤੇ ਹੁਣ ਸਾਡਾ ਟਾਈਮ ਹੋਇਆ ਹੈਗਾ ਚਾਹ ਪੀਣ ਦਾ, ਤੇ ਆਪਾਂ ਹੁਣ ਚਾਹ ਪੀਵਾਂਗੇ। ਫਿਰ ਸ਼ਾਮ ਨੂੰ ਫਿਰ ਜਾਣਾ ਅੱਠ ਵਜੇ ਡਿਊਟੀ ਤੇ, ਕੰਮ ਤੇ। ਤੇ ਘੰਟੇ ਦੋ ਘੰਟੇ ਹੋਰ ਸੌ ਲਾਂਗੇ, ਫਿਰ ਨੀਂਦ ਪੂਰੀ ਹੋ ਜਾਣੀ ਆ ਸਾਰੀ ਰਾਤ ਦੀ। ਤੇ ਕਿਉਂਕਿ ਫਿਰ ਅੱਠ ਤੋਂ ਅੱਠ ਡਿਊਟੀ ਆ ਤੇ ਥੋੜ੍ਹੀ ਜਿਹੀ ਥਕਾਵਟ ਵੀ ਹੋ ਜਾਂਦੀ ਜ਼ਿਆਦਾ, ਤੇ ਇਸ ਲਈ ਆਪਾਂ ਸੁੱਤੇ ਸੀਗੇ। ਆਉਂਦਾ ਮੈਂ ਸੌਂ ਗਿਆ ਸਾਢੇ ਨੌ ਵਜੇ। ਤੇ ਮੰਮੀ ਹੁਣੀ ਹੈਗੇ ਆ ਚਾਹ ਬਣਾਉਂਦੇ ਉਹ ਆ। ਤੇ ਆਪਣੇ ਅੱਜ ਵੀਰਵਾਰ ਆ, ਨਾਲੇ ਆਪਾਂ ਬਾਬੇ ਦੇ ਵੀ ਜਾਵਾਂਗੇ ਮੱਥਾ ਟੇਕਣ ਨਹਾ ਕੇ ਹੁਣ। ਤੇ ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਬਲੌਗ ਵੇਖਣ ਲਈ ਗਾਇਸ। ਹਾਂਜੀ, ਮੇਰੇ ਬੁਗਰਾ, ਮੇਰੇ ਬੁਗਰਾ, ਮੇਰਾ ਬੁਗਰਾ ਨੀ, ਮੇਰੇ ਬੁਗਰਾ ਨੀ, ਮੇਰੇ ਬੁਗਰਾ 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 ਨੀ, ਬੁਗਰਾ ਬੁਗਰਾ ਬੁਗਰਾ। ਨੰਨੂ ਉੱਠ ਮੇਰਾ ਪੁੱਤ, ਉੱਠ ਕੇ ਆ, ਉੱਠ ਕੇ ਆ ਮੇਰੇ ਸੋਹਣਾ, ਮੇਰੇ ਲਾਡੋ ਆ। ਇਹ ਇਹ ਮਾਮੂ ਦੀ ਲਾਡੋ ਆ ਨਾ, ਲਾਡੋ ਨਾ ਮਾਮੂ ਦੀ ਲਾਡੋ, ਲਾਡੋ ਆ ਮਾਮੂ ਦੀ। ਡੈਡੀ ਹੁਣੀ ਬਾਹਰ ਆ, ਪਤਾ ਨਹੀਂ ਕੀ ਕਰੀ ਜਾਂਦੇ ਆ। ਮੰਮੀ ਤਾਂ ਭਾਂਡੇ ਭੁੰਡੇ ਧੋਂਦੇ ਹੀ ਹੋਣੀ ਆ ਰਸੋਈ 'ਚ, ਹੁਣ ਚਾਹ ਬਣਾਉਂਦੇ ਆ। ਤੇ ਬਾਬੇ ਜਾਣਾ ਆ ਹੋਰ ਘੰਟੇ ਤੱਕ, ਵੀ ਬਾਬੇ ਦੇ ਮੱਥਾ ਟੇਕਣ ਜਾਵਾਂਗੇ। ਜਾਬਾ ਪਾ ਲਾ ਮੇਰਾ ਪੁੱਤ, ਬੂਟ ਵੀ ਪਾ ਲਾ ਨਾਲੇ ਪੁੱਤ, ਠੰਡ ਹੋ ਗਈ ਆ,
ਨੰਨੇ।
ਠੰਡ ਹੋ ਗਈ ਆ ਮੇਰਾ ਪੁੱਤ, ਜਾਬਾ ਪਾ ਲਾ ਹੁਣ, ਠੀਕ ਆ?
ਠੀਕ ਆ ਮਾਮਾ।
ਆਹੋ, ਬੂਟ ਵੀ ਪਾਓ, ਠੀਕ ਆ?
ਠੀਕ ਆ। ਠੀਕ।
ਜਾਬਾਂ ਬੂਟ ਪਾ ਲਓ ਮੇਰੇ ਪੁੱਤ, ਕੱਪੜੇ ਵੀ ਮੋਟੇ ਪਾਓ, ਠੀਕ ਆ?
ਠੀਕ ਆ।
ਹਾਂ, ਠੰਡ ਹੋ ਗਈ ਆ ਪੁੱਤ, ਠੰਡ ਹੋ ਗਈ ਆ ਹੁਣ।
ਠੀਕ ਆ ਮਾਮਾ। ਜੰਨਾ। ਜੰਨਾ ਹੋ ਗਿਆ।
ਹਾਂ। ਹਾਂਜੀ ਗਾਇਸ, ਆਪਾਂ ਹੁਣ ਚੱਲੇ ਹੈਗੇ ਆ ਬਾਬੇ ਦੇ ਮੱਥਾ ਟੇਕਣ, ਮੈਂ ਤੇ ਚੰਦਰ।
ਠੀਕ ਹੈ, ਤੁਸੀਂ ਸੁਣਾਓ? ਬਹੁਤ ਵਧੀਆ ਵਧੀਆ ਜੀ। ਨਹੀਂ, ਮੈਂ ਉਹ ਚਿਰਾਗ ਕਰਨ ਚੱਲਾ ਜੀ ਜਗ੍ਹਾ। ਉਹ ਲੜੀਆਂ ਲਾਈਆਂ ਸੀ ਉਹ। ਇਹ ਅਗਲੇ ਗੁਰਪੁਰਬ ਦਾ ਕਿੱਦੇ ਰੱਖਣੀ ਆ?
ਬਾਬਾ ਉਹਦੇ ਪੀਕ ਭਰ ਗਈ।
ਆ ਯਾਰ, ਇੱਥੇ ਹੱਥ ਤੇ ਆ ਤੇ ਇੱਥੇ ਨਾ ਸਵੇਰੇ ਮਾਸ ਜਿਹਾ ਹੈਗਾ, ਮੈਂ ਨਾ ਇਦਾਂ ਉਹ ਵੱਢ ਦਿੱਤਾ ਇੱਥੋਂ, ਪਤਾ ਨਹੀਂ ਖਣੀ ਕਰਦ ਜੀ ਲੱਗ ਗਈ
ਹੂੰ ਹੂੰ ਮੇਰੇ ਆ ਪੀਕ ਜੀ ਭਰ ਗਈ, ਬੂਥੇ 'ਚ ਪੀਕ ਜੀ ਭਰ ਗਈ ਆ।
ਤੇ ਹੁਣ ਦਾ ਦਰਦ ਕਰਦਾ ਆ।
ਇਹ ਜਾਣਾ ਸੀ ਆਪਾਂ ਨੂੰ।
ਉੱਪਰ ਜਾਣਾ ਹੈਗਾ।
ਰੁਕ ਜਾ, ਚਾਚੇ ਨੂੰ ਤੇਲ ਤੇਲ ਲੱਗੇ ਚਾਚੇ ਨੂੰ।
ਮੈਂ ਤਾਂ ਉੱਦਾਂ ਹੀ ਕਰਦਾ ਸੀ।
ਨਹੀਂ, ਮੈਂ ਕਰਦਾ।
ਕਹਿ ਚਾਚੀ ਨੂੰ ਲੈ ਲਾ ਤੇਲ।
ਮੈਂ ਇੱਕ ਵਜੇ ਉੱਥੇ, ਬਾਰਾਂ ਵਜੇ, ਸਾਢੇ ਬਾਰਾਂ ਵਜੇ ਗੱਡੀ ਆਉਂਦੀ ਹੁੰਦੀ ਸੀ, ਉਹਦੇ ਵਿੱਚ ਬਹਿ ਕੇ ਤੇ ਇੱਕ ਵਜੇ ਡਿਊਟੀ ਸਟਾਰਟ ਹੁੰਦੀ ਸੀ।
ਹੂੰ ਹੂੰ ਹੂੰ
ਇੱਕ ਵਜੇ ਤੋਂ ਲੈ ਕੇ ਛੇ ਵਜੇ ਰੋਟੀ ਖਾਣੀ ਆ, ਫੇਰ ਮੁੜ ਕੇ ਬਾਰਾਂ ਵਜੇ ਰੋਟੀ ਖਾਣੀ ਦੁਪਹਿਰ ਨੂੰ।
ਇੱਥੇ ਵੀ ਕੋਈ ਜਿੱਦਾਂ ਮਤਲਬ ਰੋਟੀ ਖਾ ਕੇ ਨਾਲ ਲੱਗਦੇ ਲੱਗ ਜੀਦਾ।
ਉੱਥੇ ਉਦੋਂ ਉੱਥੇ ਵੀ ਇੱਦਾਂ ਹੀ ਨਾਲ ਲੱਗਦਾ ਹੀ ਲੱਗਣਾ।
ਬਾਰਾਂ ਘੰਟੇ ਪੂਰੇ ਅੱਠ ਤੋਂ ਅੱਠ ਬਣਦੇ।
ਫੇਰ ਮੁੜ ਕੇ ਸ਼ਾਮ ਨੂੰ ਚਾਰ ਵਜੇ, ਚਾਰ ਵਜੇ ਆ ਕੇ ਮੈਂ ਇੱਦਾਂ ਹੀ ਆਉਂਦਾ ਸੀ, ਨਹਾ ਨੂਹ ਕੇ ਨਾਲ ਹੀ ਸੌਂ ਜਾਂਦਾ।
ਲਓ ਜੀ ਗਾਇਸ, ਸੰਗਤਾਂ ਆਉਂਦੀਆਂ ਮੱਥਾ ਟੇਕ ਕੇ ਤੇ ਆਪਾਂ ਵੀ ਜਾ ਰਹੇ ਹਾਂ।
ਇਹ ਨਹੀਂ ਲਾਇਆ ਨਾ ਹਾਲੇ।
ਉਦਣ ਤੇ ਗੁਰੂ ਜਿੱਦਣ ਦਾ ਜਨਮ ਦਿਨ ਸੀ ਬਾਬੇ ਦਾ, ਉਦਣ ਤੇ ਲੱਗੇ। ਲਓ ਜੀ ਗਾਇਸ, ਆਪਾਂ ਪਹੁੰਚ ਗਏ ਬਾਬੇ ਦੇ ਦਰਬਾਰ ਤੇ ਅੰਦਰ। ਬਾਬਾ ਜੀ ਦਾ ਜਨਮ ਦਿਨ ਮਨਾਇਆ ਸੀ ਨਾ, ਉਹ ਵੇਖੋ ਗੁਬਾਰੇ ਲੱਗੇ ਆ ਉਦਣ ਦੇ, ਡੈਕੋਰੇਸ਼ਨ ਕੀਤੀ ਸੀ। ਉਹ ਦੀਪੂ ਬਾਟੀਆਂ ਧੋਂਦੇ, ਸੇਵਾ ਕਰਦੇ ਆ। ਆਹ ਵੇਖੋ। ਢੋਲੀ ਵੀ ਹੁਣੇ ਆਇਆ ਲੱਗਦਾ ਹਨਾ। ਹੂੰ ਫੂਡੂ ਵੀ ਆ ਗਿਆ। ਵਧੀਆ ਵਧੀਆ। ਹੋਰ ਲੋ ਜੀ, ਪਹੁੰਚ ਗਏ ਬਾਬੇ ਦੇ ਦਰਬਾਰ ਤੇ।
ਚਾਹ ਵਰਤਾਓ ਅਰਜਨ। ਲੋ ਜੀ, ਜੈ ਬਾਬੇ ਜੀ। ਮੱਥਾ ਟੇਕ ਲਿਆ ਤਾਂ ਆਪਾਂ ਹੁਣ ਚੱਲੇ ਵਾਪਸੀ ਘਰ ਨੂੰ। ਤੂੰ ਕੀ ਕਹਿਣਾ ਸੈਲਰ ਦਾ? ਹਾਂਜੀ ਗਾਇਜ਼, ਲੋ ਜੀ, ਹੁਣ ਆਪਾਂ ਆ ਗਏ ਹੈਗੇ ਆ ਘਰ ਤੇ ਹੁਣ ਆਪਣੀ ਕੰਮ ਤੇ ਜਾਣ ਦੀ ਤਿਆਰੀ, ਤੇ ਆਪਾਂ ਹੁਣ ਚੱਲੇ ਹੈਗੇ ਆ ਕੰਮ ਤੇ। ਬਾਕੀ ਤੁਸੀਂ ਸਾਰੇ ਜਾਣੇ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਮੈਂਟ ਕਰ ਦਿਆ ਕਰੋ, ਠੀਕ ਹੈ ਜੀ। P B zero ਅੱਠ ਡੇਲੀ ਬਲੌਗ ਚੈਨਲ ਦਾ ਨਾਮ ਆ, ਸਾਰੇ ਜਾਣੇ ਸਬਸਕ੍ਰਾਈਬ ਕਰ ਲਓ। Thank you, ਧੰਨਵਾਦ ਜੀ।